ਅਸੀਂ ਨੋਮੀਨੇਟ ਕੀਤਾ ਰਾਜ ਸਭਾ ਵਾਸਤੇ, ਅੱਜ ਕਾਗਜ਼ ਭਰੇ ਨੇ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਜਦੋਂ ਵੀ ਜੋ ਵੀ ਪ੍ਰੋਸੈਸ ਭਾਰਤ ਦੇ ਚੋਣ ਕਮਿਸ਼ਨ ਦਾ ਹੈਗਾ, ਉਹਨੂੰ ਫੋਲੋ ਕਰਾਂਗੇ। ਤੇ ਕਿਉਂਕਿ ਅਰੋੜਾ ਸਾਹਿਬ ਇਸ ਵਿਧਾਨ ਸਭਾ ਦੇ ਵਿੱਚ ਪਹੁੰਚ ਚੁੱਕੇ ਨੇ, ਉਹਨਾਂ ਨੇ ਦੋ ਮੰਤਰਾਲੇ ਦੀ ਜ਼ਿੰਮੇਵਾਰੀ ਵੀ ਸੰਭਾਲੀ ਹੋਈ ਹੈ, ਇੰਡਸਟਰੀ ਤੇ ਪਾਵਰ। ਸੋ ਰਾਜਿੰਦਰ ਗੁਪਤਾ ਜੀ ਬਹੁਤ ਗਰਾਊਂਡ ਤੋਂ ਬਹੁਤ ਥੱਲੇ ਉੱਠੇ ਨੇ, ਬੜੇ ਸਖਤ ਮਿਹਨਤਾਂ ਕਰਕੇ ਆਪਣੀਆਂ ਫੈਕਟਰੀਆਂ ਬਣਾਈਆਂ ਔਰ ਸਮਾਜ ਦੇ ਵਿੱਚ ਜਦੋਂ ਵੀ ਕੋਈ ਕਿਸੇ ਕਿਸਮ ਦੀ ਲੋੜ ਕਿਸੇ, ਭਾਵੇਂ ਇਹਨਾਂ ਦੇ EMPLOYEE ਨੂੰ, ਭਾਵੇਂ ਕਿਸੇ ਨੂੰ ਵੀ, ਤਾਂ ਇਹ ਖੁੱਲ੍ਹ ਕੇ ਦਸਵੰਧ ਵੀ ਕੱਢਦੇ ਆ ਔਰ ਸਾਡੇ ਬਰਨਾਲਾ ਇਲਾਕੇ ਦੇ ਵਿੱਚ ਬੜਾ ਇਹਨਾਂ ਦਾ ਸਤਿਕਾਰ ਨਾਲ ਨਾਂ ਲਿਆ ਜਾਂਦਾ। ਮੈਂ ਇਹਨਾਂ ਨੂੰ ਸ਼ੁਭਕਾਮਨਾਵਾਂ ਵੀ ਦਿੰਦਾ ਤੇ ਮੈਨੂੰ ਉਮੀਦ ਹੈ ਕਿ punjab ਦੀ ਤਰੱਕੀ ਲਈ ਇਹ ਸੈਂਟਰ ਸਰਕਾਰ ਕੋਲੇ ਆਪਣਾ ਜਿੱਥੇ ਪੱਖ ਵੀ ਰੱਖਣਗੇ ਤੇ ਨਾਲ ਨਾਲ punjab ਦੀ ਤਰੱਕੀ ਲਈ ਬਹੁਤ ਕੁਛ, ਕਿਉਂਕਿ ਇਹਨਾਂ ਕੋਲ ਤਜਰਬਾ ਹੈ, ਤਾਂ ਉਹ ਲੈ ਕੇ ਵੀ ਆਉਣਗੇ ਉੱਥੋਂ ਜੋ punjab ਦੇ ਹੱਕ ਬਣਦੇ ਨੇ, ਉਹਨਾਂ ਦੇ punjab ਦੇ ਹੱਕਾਂ ਦੇ ਲਈ ਆਵਾਜ਼ ਉਠਾਉਣਗੇ।
ਸੀਐਮ ਸਾਹਿਬ, ਜਿਸ ਤਰੀਕੇ ਦੇ ਨਾਲ ਇਸ ਤੋਂ ਪਹਿਲਾਂ ਕੋਈ ਵੀ ਇਲੈਕਸ਼ਨ ਹੈ ਜਿਹੜਾ ਰਾਜ ਸਭਾ ਦਾ ਨੋਮੀਨੇਸ਼ਨ ਹੋਈਆਂ ਤੇ ਜਿੱਤ ਗਈ ਆਮ ਆਦਮੀ ਪਾਰਟੀ, ਪਰ ਇਸ ਵਾਰ ਇੱਕ ਦੋ ਹੋਰ ਨੋਮੀਨੇਸ਼ਨਾਂ ਵੀ ਸਾਹਮਣੇ ਆਈਆਂ ਨੇ।
ਕੋਈ ਜੈਪੁਰ ਤੋਂ ਹੈ, ਇੱਕ ਮਹਾਰਾਸ਼ਟਰ ਤੋਂ ਹੈ।
ਤੇਲੰਗਾਨਾ ਤੋਂ ਵੀ ਕਹਿ ਰਹੇ
ਤੇਲੰਗਾਨਾ, ਪਰ ਉਹ ਵਿਦਆਊਟ ਪ੍ਰਪੋਜ਼ਲਸ ਨੇ। ਕਿਸੇ ਜਿਸ ਤਰ੍ਹਾਂ ਜੇ ਤੁਸੀਂ ਵਿਧਾਨ ਸਭਾ ਦੇ ਵਿੱਚ ਐਮਐਲਏ ਵਾਸਤੇ ਜਾਂ ਐਮਪੀ ਲੋਕ ਸਭਾ ਵਾਸਤੇ ਜੇ ਤੁਸੀਂ ਕਾਗਜ਼ ਭਰਦੇ ਹੋ ਤਾਂ ਤੁਹਾਨੂੰ 10 ਵੋਟਰਾਂ ਵੱਲੋਂ ਪ੍ਰਪੋਜ਼ਲ, ਉਸ ਇਲਾਕੇ ਦੇ 10 ਵੋਟਰਾਂ ਵੱਲੋਂ ਪ੍ਰਪੋਜ਼ਲ ਚਾਹੀਦੀ ਹੈ। ਇਹਦੇ 'ਚ 10 ਐਮਐਲਏਜ਼ ਵੱਲੋਂ ਚਾਹੀਦੀ ਹੈ, ਪਰ ਉਹਦੇ ਵਿੱਚ ਕਿਸੇ ਦੇ ਐਮਐਲਏਜ਼ ਦੀ ਪ੍ਰਪੋਜ਼ਲ ਨਹੀਂ ਹੈਗੀ ਜਿਨ੍ਹਾਂ ਨੇ ਵੋਟਾਂ ਪਾਉਣੀਆਂ। ਸੋ ਹੱਕ ਤਾਂ ਹਰੇਕ ਨੂੰ ਹੈ ਕਾਗਜ਼ ਭਰਨ ਦਾ, ਪਰ ਇਹ ਹੈ ਵੀ ਅੱਗੇ ਉਹ ਇਲੈਕਸ਼ਨ ਕਮਿਸ਼ਨ ਦੀਆਂ ਗਾਈਡਲਾਈਨਸ ਨੂੰ ਜਾਂ ਸ਼ਰਤਾਂ ਨੂੰ ਪੂਰੇ ਕਰਦੇ ਜਾਂ ਨਹੀਂ।
सीएम साहब, इसके अलावा केंद्र सरकार की तरफ से डीसिल्टिंग को मंजूरी नहीं दी गई, आप इसको कैसे देखते हैं?
ਨਹੀਂ, ਮਾਨਯੋਗ ਹਾਈ ਕੋਰਟ ਨੇ ਸਾਨੂੰ ਡੀਸਿਲਟਿੰਗ ਦੀ ਮਨਜ਼ੂਰੀ ਦਿੱਤੀ। ਕੇਂਦਰ ਸਰਕਾਰ ਤਾਂ ਕਰੂਗੀ ਇਦਾਂ ਕਿ ਡੀਸਿਲਟਿੰਗ ਦੀ, ਹੁਣ ਇੱਥੋਂ ਤਾਂ ਪਤਾ ਲੱਗਦਾ ਨਾ ਕਿ ਕੌਣ ਜ਼ਿੰਮੇਵਾਰ ਹੈ। ਉਹ ਕਹਿੰਦੇ ਅਸੀਂ ਡੀਸਿਲਟਿੰਗ ਦੀ ਮਨਜ਼ੂਰੀ ਨਹੀਂ ਦਿੰਦੇ। ਇਸੇ ਕਰਕੇ ਤਾਂ ਪਹਿਲਾਂ ਜਿਹੜੀਆਂ ਪ੍ਰੋਬਲਮ ਹੈ ਕਿ ਉਹ ਜਦੋਂ ਥੋੜਾ ਜਿਹਾ ਕੋਈ ਕਿਸੇ ਦਰਿਆ ਨੂੰ ਸਾਫ਼ ਕਰਨ ਦੀ ਗੱਲ ਚੱਲਦੀ, ਮਾਈਨਿੰਗ ਹੈ ਜੀ ਤਾਂ ਮਾਈਨਿੰਗ ਹੈ। ਜਦੋਂ ਮਾਨਯੋਗ ਹਾਈ ਕੋਰਟ ਨੇ ਸਾਨੂੰ, punjab haryana ਹਾਈ ਕੋਰਟ ਨੇ ਡੀਸਿਲਟਿੰਗ ਦੀ ਮਨਜ਼ੂਰੀ ਦਿੱਤੀ ਤਾਂ ਅਸੀਂ ਫੋਲੋ ਕਰਾਂਗੇ ਗਾਈਡਲਾਈਨ ਸਾਰੀਆਂ ਉਹਨਾਂ ਦੀਆਂ, ਤੇ ਤਾਂ ਕਿ ਭਵਿੱਖ ਦੇ ਵਿੱਚ ਇਸ ਤਰ੍ਹਾਂ ਦੀ, ਚਲੋ ਐ ਤਾਂ ਕੁਦਰਤ ਹੈ, ਉਹ ਤਾਂ ਜੰਮੂ ਕਸ਼ਮੀਰ ਤੋਂ ਲੈ ਕੇ ਉੱਤਰਾਖੰਡ ਦੇ ਵਿੱਚ ਤੋਂ ਅਸਾਮ ਤੱਕ ਹੜ੍ਹਾਂ ਦੀ ਮਾਰ ਚੱਲ ਪੈ ਰਹੀ ਹੈ।
ਤਰਨਤਾਰਨ ਇਲੈਕਸ਼ਨ ਦਾ ਵੀ ਤਰਨਤਾਰਨ ਇਲੈਕਸ਼ਨ ਦਾ ਵੀ ਐਲਾਨ ਹੋ ਚੁੱਕਾ ਹੈ।
ਤਰਨਤਾਰਨ ਇਲੈਕਸ਼ਨ।
ਹਾਂਜੀ, ਉਹਦੇ ਵਿੱਚ ਵੀ ਪਾਰਟੀ ਵੱਲੋਂ ਜਿਹੜੇ ਸਾਡੇ ਕੈਂਡੀਡੇਟ ਨੇ ਸੰਧੂ ਸਾਹਿਬ, ਤੇ ਉਹਨਾਂ ਦੀ ਵੀ ਨੋਮੀਨੇਸ਼ਨ ਜਿਹੜੀ ਹੈ ਆਉਣ ਵਾਲੇ ਦਿਨਾਂ 'ਚ ਹੋਊਗੀ ਤੇ ਅਸੀਂ ਆਪਣੀ ਪਾਰਟੀ ਵੱਲੋਂ ਪ੍ਰਚਾਰ ਕਰਾਂਗੇ। ਪਾਰਟੀ ਨੇ ਹੁਣ ਤੱਕ 3.5, 3.75 ਸਾਲਾਂ ਦੇ ਵਿੱਚ ਜੋ ਜੋ ਲੋਕ ਭਲਾਈ ਸਕੀਮਾਂ, ਜੋ ਜੋ ਪੰਜਾਬ ਲਈ ਜਿਹੜੇ ਫੈਸਲੇ ਲਏ ਨੇ, ਅਸੀਂ ਉਹ ਸਾਰੇ ਪ੍ਰਚਾਰ ਕਰਾਂਗੇ ਤੇ ਡੈਮੋਕ੍ਰੇਸੀ ਹੈ ਤੇ ਬਾਕੀ ਫੈਸਲਾ ਤਾਂ ਲੋਕ
ਸੀਐਮ ਸਰ, ਸੀਜੇਆਈ ਦਾ ਇਸ਼ੂ ਬੜਾ ਇਸ ਟਾਈਮ ਚੱਲ ਰਿਹਾ ਹੈ। ਤੁਸੀਂ ਐਜ਼ ਏ ਸੀਐਮ ਉਸ ਨੂੰ ਕਿਸ ਤਰੀਕੇ ਨਾਲ ਦੇਖਦੇ ਹੋ?
ਦੇਖੋ, ਬਹੁਤ ਹੀ ਸ਼ਰਮਨਾਕ ਗੱਲ ਹੈ, ਬਹੁਤ ਹੀ ਨਿੰਦਣਯੋਗ ਗੱਲ ਹੈ ਕਿ ਸਾਡੇ ਦੇਸ਼ ਦੇ ਚੀਫ ਜਸਟਿਸ ਜਿਹੜੇ ਨੇ, ਉਹਨਾਂ ਵੱਲ ਕੋਈ ਜੁੱਤੀ ਸੁੱਟ ਕੇ ਅਪਮਾਨਿਤ ਕੀਤਾ ਜਾਣਾ ਜਾਂ ਫਿਰ ਉਸ ਤੋਂ ਬਾਅਦ ਸੋਸ਼ਲ ਮੀਡੀਆ ਤੇ ਉਹਨਾਂ ਨੂੰ ਧਮਕੀਆਂ, ਉਹਨਾਂ ਨੂੰ ਕੁੱਟਣ ਦੀਆਂ ਜਾਂ ਉਹਨਾਂ ਦਾ ਸਿਰ ਪਾੜ ਦਿਓ, ਉਹਨਾਂ ਦਾ ਇਹ ਮੰਗਣ ਵਾਲੇ ਨੇ ਤਾਂ ਇਹ ਕਿੱਥੇ ਬੈਠ ਕੇ। ਸੋ ਇਹ ਮੈਨੂੰ ਲੱਗਦਾ ਨਹੀਂ ਕਿ ਇਹ ਸਾਡੇ ਜੁਡੀਸ਼ੀਅਲ ਸਿਸਟਮ ਵਾਸਤੇ ਜਾਂ ਸਾਡੇ ਜਿਹੜੇ ਸੋਸ਼ਲ ਬੌਂਡਿੰਗ ਵਾਸਤੇ, ਸਾਡੇ ਭਾਈਚਾਰੇ ਵਾਸਤੇ ਕੋਈ ਇਹ ਚੰਗੀ ਗੱਲ ਹੈ, ਕਿਉਂਕਿ ਭਾਰਤ ਇੱਕ ਗੁਲਦਸਤਾ ਹੈ। ਗੁਲਦਸਤੇ 'ਚ ਹਰ ਕਿਸਮ ਦਾ ਰੰਗ ਹੁੰਦਾ ਹੈ। ਗੁਲਦਸਤੇ 'ਚ ਹਰ ਕਿਸਮ ਦੇ ਫੁੱਲ ਦੀ ਆਪਣੀ ਸੁਗੰਧ ਹੁੰਦੀ ਹੈ। ਇੱਕੋ ਰੰਗ ਦੇ ਫੁੱਲਾਂ ਵਾਲੇ ਗੁਲਦਸਤੇ ਨੂੰ ਤੁਸੀਂ ਜ਼ਿਆਦਾ ਦੇਰ ਦੇਖ ਨਹੀਂ ਸਕਦੇ। ਸੋ ਭਾਰਤ ਇੱਕ ਗੁਲਦਸਤਾ ਹੈ, ਸਾਡਾ ਦੇਸ਼। ਇਹ 'ਚ ਹਰ ਇੱਕ ਨੂੰ ਹੱਕ ਹੈ। ਉਹ ਬਹੁਤ ਥੱਲਿਓਂ, ਬਹੁਤ ਛੋਟੇ ਪਰਿਵਾਰ ਚੋਂ, ਗਰੀਬ ਪਰਿਵਾਰ ਚੋਂ ਉੱਠ ਕੇ ਐਡੀ ਵੱਡੀ ਕੁਰਸੀ ਤੇ ਬੈਠ ਕੇ ਸ਼ਾਇਦ ਇਹੀ ਬਰਦਾਸ਼ਤ ਨਹੀਂ ਹੁੰਦਾ ਹੋਣਾ ਉਹਨਾਂ ਨੂੰ, ਕਿਉਂਕਿ ਉਹਨਾਂ ਨੇ ਤਾਂ ਹਮੇਸ਼ਾ ਜਾਤੀਵਾਦ ਦੀ ਲੜਾਈ ਲੜੀ ਹੈ, ਹਮੇਸ਼ਾ ਉਹਨਾਂ ਨੇ ਧਰਮ ਦੇ ਨਾਂ ਤੇ ਲੋਕਾਂ ਨੂੰ ਲੜਾਇਆ। ਸਾਡੀ ਪਾਰਟੀ ਸੈਕੂਲਰ ਪਾਰਟੀ ਹੈ। ਅਸੀਂ ਸਾਰਿਆਂ ਨੂੰ, ਸਾਰੇ ਭਾਈਚਾਰੇ ਨੂੰ ਨਾਲ ਲੈ ਕੇ ਚੱਲਦੇ ਹਾਂ, ਸਾਰੇ ਧਰਮਾਂ ਦਾ ਸਤਿਕਾਰ ਕਰਦੇ ਹਾਂ। ਸੋ ਇਹ ਨਿੰਦਣਯੋਗ।